ਮੋਰਚਾ ਗੰਗਸਰ ਜੈਤੋਂ ਭਾਗ 5। ਸ੍ਰੀ ਦਰਬਾਰ ਸਾਹਿਬ ਵਿਖੇ ਅੰਮ੍ਰਿਤ ਸਰੋਵਰ ਦੀ ਚੱਲ ਰਹੀ ਸੇਵਾ 1923 ਈਸਵੀ ਵਿੱਚ। ਇਹ ਖ਼ਬਰ ਦੀਆਂ ਕਨਸੂਆਂ ਮਿਲ ਰਹੀਆਂ ਸਨ ਕਿ ਮਹਾਰਾਜੇ ਨੂੰ ਅੰਗਰੇਜ਼ ਸਰਕਾਰ ਨੇ ਗੱਦੀ ਤੋਂ ਲਾਂਭੇ ਕਰ ਦੇਣਾ ਹੈ। ਆਖ਼ਿਰ ਮਹਾਰਾਜਾ ਨਾਭਾ ਦੀ ਜਲਾਵਤਨੀ ਵਾਲੀ ਖ਼ਬਰ ਨੇ ਸਾਰੇ ਹਾਹਾਕਾਰ ਮਚਾ ਦਿੱਤੀ। ਰਿਆਸਤ ਅਤੇ ਪੰਥ-ਪ੍ਰਸਤ ਹਿਰਦੇ ਇਹ ਖ਼ਬਰ ਸੁਣ ਕੇ ਦੁਖੀ ਹੋਏ। ਸ਼੍ਰੋਮਣੀ ਅਕਾਲੀ ਦਲ ਨੇ ਮਤਾ ਪਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਭੇਜਿਆ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁਕਮ ਅੰਦਰ ਰਹਿ ਕੇ ਹਰ ਪ੍ਰਕਾਰ ਦੀ ਕੁਰਬਾਨੀ ਦੀ ਪੇਸ਼ਕਸ਼ ਕਰਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 2 ਅਗਸਤ 1923 ਈਸਵੀ ਨੂੰ ਨਾਭਾ ਦੇ ਗਵਰਨਰ ਜਨਰਲ ਨੂੰ ਚਿੱਠੀ ਭੇਜੀ ਗਈ ਕਿ ਨਾਭਾ ਦੇ ਗੱਦੀਓਂ ਉਤਰਨ ਬਾਰੇ ਨਿਰਪੱਖ ਪੜਤਾਲੀਆ ਕਮੇਟੀ ਨਿਯਤ ਕੀਤੀ ਜਾਵੇ, ਜੋ ਦੱਸ ਸਕੇ ਮਹਾਰਾਜਾ ਆਪਣੀ ਖੁਸ਼ੀ ਨਾਲ ਗੱਦੀਓਂ ਉਤਰਿਆ ਹੈ ਜਾਂ ਜਬਰੀ ਉਤਾਰਿਆ ਗਿਆ ਹੈ। ਸਰਕਾਰ ਵੱਲੋਂ ਕੋਈ ਉੱਤਰ ਨਾ ਮਿਲਣ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲੇ ਸਬੂਤਾਂ ਅਤੇ ਪੜਤਾਲਾਂ ਰਾਹੀਂ ਜ਼ਾਹਿਰ ਹੋ ਗਿਆ ਕਿ ਮਹਾਰਾਜੇ ਨੂੰ ਗੱਦੀਓਂ ਜਬਰੀ ਉਤਾਰਿਆ ਗਿਆ ਸੀ। ਸਰਕਾਰ ਦਾ ਕਹਿਣਾ ਸੀ ਕਿ ਇਹ ਮਹਾਰਾਜੇ ਦਾ ਫ਼ੈਸਲਾ ਹੈ, ਇਹ ਨਾਭਾ ਪਟਿਆਲਾ ਦਾ ਨਿੱਜੀ ਮਾਮਲਾ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵਿੱਚ ਦਖ਼ਲ ਨਹੀਂ ਦੇ ਸਕਦੀ। ਇਸ ਦੇ ਜਵਾਬ 'ਚ 4 ਅਗਸਤ 1923 ਈਸਵੀ ਦੀ ਇਕੱਤਰਤਾ ਵਿੱਚ ਕਮੇਟੀ ਨੇ ਐਲਾਨ ਕੀਤਾ ਕਿ ਨਾਭੇ ਦੇ ਮਸਲੇ ਨੂੰ ਹੱਲ ਕਰਨ ਦਾ ਹੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੱਖਦੀ ਹੈ। 5 ਅਗਸਤ 1923 ਈਸਵੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਕੱਤਰਤਾ ਵਿੱਚ ਮਤਾ ਪਾਸ ਕੀਤਾ ਗਿਆ ਕਿ ਮਹਾਰਾਜਾ ਖੁਸ਼ੀ ਨਾਲ ਗੱਦੀਓਂ ਨਹੀਂ ਉਤਰਿਆ। ਇਸ ਮਤੇ ਵਿੱਚ ਸਰਕਾਰ ਦੀ ਨਿਖੇਧੀ ਕਰਦਿਆਂ ਇਸ ਨੂੰ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਅਤੇ ਸਿੱਖਾਂ 'ਤੇ ਸਿੱਧਾ ਹਮਲਾ ਦੱਸਿਆ ਗਿਆ। ਉਸ ਸਮੇਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਰਾਦਾ ਕੋਈ ਜਥੇ ਭੇਜਣ ਦਾ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਾਭਾ ਦਿਵਸ ਮਨਾਉਣ ਸੰਬੰਧੀ ਸੰਗਤ ਅੱਗੇ ਅਪੀਲ ਕੀਤੀ ਅਤੇ ਨਾਲ ਹੀ ਕਿਹਾ ਕਿ ਥਾਂ-ਥਾਂ ਦੀਵਾਨ ਸਜਾਏ ਜਾਣ, ਨੰਗੇ ਪੈਰੀਂ ਜਲੂਸ ਕੱਢੇ ਜਾਣ ਤੇ ਮਤੇ ਪਾਸ ਕੀਤੇ ਜਾਣ, ਨਾਭੇ ਨਾਲ ਹੋਈ ਬੇਇਨਸਾਫ਼ੀ ਨੂੰ ਦੂਰ ਕਰਵਾਉਣ ਲਈ ਅਰਦਾਸੇ ਸੋਧੇ ਜਾਣ। ਮਹਾਰਾਜਾ ਰਿਪੁਦਮਨ ਸਿੰਘ ਨੂੰ ਇਨਸਾਫ਼ ਦਿਵਾਉਣ ਲਈ ਅਤੇ ਮੁੜ ਗੱਦੀ ਬਹਾਲ ਨੂੰ ਪਹਿਲਾਂ ਨਾਭਾ ਦਿਵਸ ਡੇ ਘੋਸ਼ਿਤ ਕੀਤਾ ਅਤੇ ਇਹ ਵੀ ਕਿਹਾ ਗਿਆ ਕਿ ਅੱਗੇ ਤੋਂ ਹਰ 9 ਜੁਲਾਈ ਨੂੰ ਨਾਭਾ ਦਿਵਸ ਉਦੋਂ ਤੱਕ ਮਨਾਇਆ ਜਾਵੇ, ਜਦੋਂ ਤੱਕ ਮਹਾਰਾਜਾ ਰਿਪੁਦਮਨ ਸਿੰਘ ਮੁੜ ਗੱਦੀ 'ਤੇ ਬਹਾਲ ਨਹੀਂ ਹੋ ਜਾਂਦੇ।
ਸ਼੍ਰੋਮਣੀ ਅਕਾਲੀ ਦਲ ਨੇ ਵੀ ਇਸ ਐਲਾਨ ਦੀ ਪ੍ਰੋੜਤਾ ਕੀਤੀ। ਨਾਭਾ ਦਿਵਸ ਦੌਰਾਨ ਨੰਗੇ ਪੈਰੀਂ ਮਾਰਚ ਕੱਢ ਕੇ ਸਿੱਖਾਂ ਨੇ ਸਿਰਫ਼ ਆਪਣੇ ਸਿੱਖ ਮਹਾਰਾਜੇ ਨਾਲ ਹੋਈ ਬੇਇਨਸਾਫ਼ੀ ਦੇ ਵਿਰੁੱਧ ਆਵਾਜ਼ ਹੀ ਬੁਲੰਦ ਨਹੀਂ ਕੀਤੀ, ਸਗੋਂ ਉਹਨਾਂ ਇਕਜੁੱਟਤਾ ਦਾ ਸਬੂਤ ਵੀ ਦਿੱਤਾ, ਜਿਸ ਨਾਲ ਸਿੱਖਾਂ ਦੇ ਜਾਤੀ ਵਿਰੋਧ ਖੰਭ ਲਾ ਕੇ ਉੱਡ ਗਏ ਤੇ ਸਮੁੱਚੀ ਸਿੱਖ ਕੌਮ ਨੇ ਇੱਕ ਮੁੱਠ ਹੋ ਕੇ ਸਰਕਾਰ ਵੱਲੋਂ ਹੋ ਰਹੀਆਂ ਜ਼ਿਆਦਤੀਆਂ ਦੂਰ ਕਰਾਉਣ ਦਾ ਪ੍ਰਣ ਕੀਤਾ। ਇਹ ਪ੍ਰਦਰਸ਼ਨ ਬੜੇ ਉਤਸ਼ਾਹ ਨਾਲ ਆਰੰਭ ਹੋਏ। ਕਈ ਥਾਈਂ ਪ੍ਰਦਰਸ਼ਨੀਆਂ ਲਾਈਆਂ ਗਈਆਂ। ਸ੍ਰੀ ਅੰਮ੍ਰਿਤਸਰ ਵਿਖੇ ਨਾਭਾ ਦਿਵਸ ਨੂੰ ਸਮਰਪਿਤ ਪ੍ਰਦਰਸ਼ਨ ਬੜਾ ਪ੍ਰਭਾਵਸ਼ਾਲੀ ਸੀ। ਸਵੇਰੇ ਅਕਾਲੀ ਤੇ ਪਰਦੇਸੀ ਅਖ਼ਬਾਰ ਦੇ ਦਫ਼ਤਰ ਅੱਗੋਂ ਜਲੂਸ ਆਰੰਭ ਹੋ ਕੇ ਹਾਲ ਗੇਟ ਰਾਹੀਂ 2.5 ਘੰਟੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪਹੁੰਚਿਆ, ਜਿੱਥੇ ਵੱਡਾ ਸਮਾਗਮ ਆਰੰਭ ਕੀਤਾ ਗਿਆ। ਜਥੇ ਦੇ ਅੱਗੇ ਸਿੱਖ ਬੈਂਡ ਚੱਲਦਾ ਸੀ। ਉਸ ਤੋਂ ਪਿੱਛੋਂ ਪੰਜ ਅਕਾਲੀ ਸਿੰਘਾਂ ਨੇ ਮੋਰਚੇ ਦੇ ਬੈਨਰ ਚੁੱਕੇ ਹੋਏ ਸਨ। ਉਸ ਤੋਂ ਬਾਅਦ ਪੰਜ ਪਿਆਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਅਕਾਲੀ ਜਥਾ ਅੰਮ੍ਰਿਤਸਰ, ਰਾਮਗੜ੍ਹੀਆ ਜਥਾ, ਭੁਜੰਗੀ ਜਥਾ ਕ੍ਰਮਵਾਰ ਚੱਲ ਰਹੇ ਸਨ। ਇਨ੍ਹਾਂ ਤੋਂ ਪਿੱਛੇ 100 ਅਕਾਲੀ ਬੀਬੀਆਂ, ਉਪਰੰਤ ਨਿਧੜਕ ਅਕਾਲੀ ਜਥਾ ਅਤੇ ਅਜੀਤ ਅਕਾਲੀ ਜਥਾ ਚੱਲ ਰਹੇ ਸਨ। ਇਹ ਸਾਰਾ ਜਥਾ ਨੰਗੇ ਪੈਰੀਂ ਮਾਰਚ ਕਰ ਰਿਹਾ ਸੀ। ਨਾਭਾ ਦਿਵਸ ਦੇ ਸਬੰਧ ਵਿੱਚ ਇੱਕ ਜਥਾ 11 ਸਤੰਬਰ 1923 ਨੂੰ 11 ਮੈਂਬਰਾਂ ਦਾ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਨਾਭੇ ਵੱਲ ਰਵਾਨਾ ਹੋਇਆ। ਨਾਭਾ ਦਿਵਸ ਨੂੰ ਮੁੱਖ ਰੱਖਦਿਆਂ ਥਾਂ-ਥਾਂ ਦੀਵਾਨ ਸਜਾਏ ਗਏ, ਮਾਰਚ ਕੱਢੇ ਗਏ। ਇਸੇ ਤਹਿਤ 9 ਸਤੰਬਰ 1923 ਈਸਵੀ ਨੂੰ ਨਾਭਾ ਦੇ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ। ਇਸ ਸਮਾਗਮ ਦੌਰਾਨ ਅਕਾਲੀਆਂ ਅਤੇ ਅੰਗਰੇਜ਼ ਸਰਕਾਰ ਦਰਮਿਆਨ ਤਕਰਾਰ ਹੋਇਆ, ਜਿਸ ਕਾਰਨ ਪੂਰੇ ਜਥੇ ਨੂੰ ਪੁਲਿਸ ਨੇ ਘੇਰਾ ਪਾ ਲਿਆ। ਇਸ ਦਿਨ ਸਰਕਾਰ ਵੱਲੋਂ ਸਖ਼ਤੀ ਕਰਦਿਆਂ ਨਾਭੇ ਤੋਂ ਇਲਾਵਾ ਜੈਤੋ ਵੀ ਨਾਭਾ ਦਿਵਸ ਮਨਾ ਰਹੇ ਸਿੰਘਾਂ 'ਤੇ ਲਾਠੀ ਚਾਰਜ ਕੀਤਾ ਗਿਆ। ਸਿੰਘਾਂ ਨੂੰ ਗ੍ਰਿਫ਼ਤਾਰ ਕਰਕੇ ਨਾਭੇ ਦੀਆਂ ਜੇਲ੍ਹਾਂ ਵਿੱਚ ਭੇਜ ਦਿੱਤਾ ਗਿਆ ਤੇ ਕੁਝ ਨੂੰ ਨਾਭੇ ਦੀ ਹੱਦ ਤੋਂ ਦੂਰ ਲਿਜਾ ਕੇ ਛੱਡ ਦਿੱਤਾ ਗਿਆ। ਇਸ ਤੋਂ ਬਾਅਦ ਕਈ ਸਾਲ ਲਗਾਤਾਰ ਨਾਭਾ ਦਿਵਸ ਮਨਾਇਆ ਜਾਂਦਾ ਰਿਹਾ। ਧੰਨਵਾਦ।